ਤਗੜੇ ਹੋ ਜੋ ਮਾਝੇ ਵਾਲਿਓ, ਪੰਥ ਦਾ ਮੇਣਾ ਲਾਉਣਾ ਏ। ਭਾਊ ਅੰਮ੍ਰਿਤਪਾਲ ਬਹਾਨਾ, ਆਪਾਂ ਖਾਲੜਾ ਸਾਹਿਬ ਜਿਤਾਉਣਾ ਏ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਗੁਰਦੁਆਰਾ ਵੈਨਸਫੀਲਡ ਵਿਖੇ ਪੱਚੀ ਤਰੀਕ ਸ਼ਾਮ ਨੂੰ ਛੇ ਵਜੇ ਇੱਕ ਇਕੱਠ ਸੱਦਿਆ ਗਿਆ ਕਿ ਇੰਡੀਆ ਵਿੱਚ ਇਲੈਕਸ਼ਨ ਆਈ ਹੈ। ਉਸ ਇਲੈਕਸ਼ਨ ਵਿੱਚ ਪੰਥ ਦੇ ਉਮੀਦਵਾਰਾਂ ਵਾਸਤੇ ਆਪਾਂ ਸਾਰਿਆਂ ਨੇ ਰਲ ਕੇ ਆਪੋ ਆਪਣੇ ਨਗਰਾਂ ਵਿੱਚ, ਆਪੋ ਆਪਣੇ ਪਿੰਡਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਭਾਈ ਸਰਬਜੀਤ ਸਿੰਘ ਜੀ ਮਲੋਹ, ਜੋ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਹਨ, ਇੰਗਲੈਂਡ ਦੀ ਧਰਤੀ ਤੋਂ ਸੱਦਾ ਦਿੱਤਾ ਜਾਵੇ ਪੰਜਾਬ ਦੇ ਲੋਕਾਂ ਨੂੰ, ਤਾਂ ਕਿ ਉਹ ਵੋਟਾਂ ਪਾ ਕੇ ਜੋ ਗਲੋਂ ਗੁਲਾਮੀ ਸਿੱਖ ਕੌਮ ਦੀ ਹੈ, ਉਹਨੂੰ ਲਾਹੁਣ ਵਾਲੇ ਲੀਡਰ ਜਿਹੜੇ ਉੱਥੇ ਸਹੀ ਤਰੀਕੇ ਨਾਲ ਪੰਜਾਬ ਦੀ ਦਿਸ਼ਾ ਸਿੱਖਾਂ ਦੀ ਪਾਰਲੀਮੈਂਟ 'ਚ ਚੁੱਕ ਸਕਣ, ਉਹਨਾਂ ਦੀ ਆਪਾਂ ਡਟ ਕੇ ਸਪੋਰਟ ਕਰੀਏ। ਆਓ ਸਾਰੇ ਰਲ ਕੇ ਆਪੋ ਆਪਣੇ ਵਿਚਾਰ ਦੇ ਕੇ ਸਾਨੂੰ ਧੰਨਵਾਦੀ ਬਣਾਓ ਤੇ ਉਹਨਾਂ ਦੀ ਮਦਦ ਸਪੋਰਟ ਜ਼ਰੂਰ ਕਰੀਏ।
ਪੰਥ ਦਾ ਮੇਣਾ ਲਾਉਣਾ ਏ, ਭਾਊ ਅੰਮ੍ਰਿਤਪਾਲ ਬਹਾਨਾ, ਆਪਾਂ ਖਾਲੜਾ ਸਾਹਿਬ ਜਿਤਾਉਣਾ ਏ। ਆ ਗਿਆ ਏ ਦੱਸ ਦੇਣ ਦਾ, ਇਹ ਕੌਮ ਕਿੰਨੀ ਜਾਨ ਵਿੱਚ ਆ।